ਪੰਨਾ ਨੰਬਰ 345 ਜੀ। ਘਟ ਅਵਘਟ ਡੂੰਗਰ ਘਣਾ ਇਕ ਨਿਰਗੁਣ ਬੈਲ ਹਮਾਰ, ਰਮਈਏ ਸਿਉ ਇਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ।
ਹਾਂ, ਜਿਹੜਾ ਰਾਹ ਹੈ ਨਾ, ਰਸਤਾ, ਇਹ ਘਾਟਾ ਘਾਟਾ ਹੈ, ਉੱਚਾ ਨੀਵਾਂ, ਪੱਧਰਾ ਰਸਤਾ ਨਹੀਂ ਹੈ। ਜਿਵੇਂ ਘਾਟੀ ਚੜ੍ਹੀਦਾ, ਪਹਾੜੀ ਰਸਤਾ ਹੁੰਦਾ, ਕਦੇ ਉੱਚਾ ਆ ਗਿਆ, ਕਦੇ ਨੀਵਾਂ ਆ ਗਿਆ, ਉਹਨੂੰ ਆਪ ਘੱਟ ਕਹਿੰਦੇ ਨੇ। ਕਦੇ ਹਿਰਦੇ ਚਲਿਆ ਜਾਂਦਾ, ਕਦੇ ਮਾਇਆ ਚ ਆ ਜਾਂਦਾ। ਡੂੰਗਰ ਘਣਾ, ਕਿਤੇ ਕਿਤੇ ਬਹੁਤ ਡੂੰਘਾ ਗਹਿਰਾਈ ਵੀ ਹੈ, ਨਰਕ ਨੂੰ ਵੀ ਜਾ ਸਕਦਾ। ਨਰਕ ਵਾਲੀਆਂ ਜੂਨੀਆਂ ਥੱਲੇ ਹੀ ਨੇ ਸਭ। ਖਾਈ ਜਿਹਦੇ ਪਿਆ ਤੇ ਨਰਕ ਚਲਾ ਜਾਊਗਾ, ਨੀਵਾਂ ਥਾਂ ਚਲਾ ਜਾਊਗਾ। ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਜਿਹੜਾ ਬੈਲ ਹੈ ਵਿਚਾਰਾ ਨਿਰਗੁਣ ਹੈ, ਮਨ ਜਿਹੜਾ ਨਿਰਗੁਣ ਹੈ, ਉਹ 'ਚ ਗੁਣ ਕੋਈ ਨਹੀਂ ਹੈ ਤੇ ਰਸਤਾ ਉੱਚਾ ਨੀਵਾਂ, ਉਹ ਇਸ ਰਸਤੇ ਦਾ ਚੱਲਿਆ ਹੋਇਆ ਨਹੀਂ, ਇਸ ਰਸਤੇ ਦਾ ਵਾਕਫ ਨਹੀਂ ਹੈ। ਪਹਾੜਾਂ ਦੇ ਬੋਲਦਾਂ ਦੇ ਉੱਤੇ ਅੱਗੇ ਲੈ ਕੇ ਜਾਂਦੇ ਹੁੰਦੇ ਸੀ ਲੱਦ ਕੇ ਸਮਾਨ, ਵਪਾਰੀ ਬੌਲਦਾਂ ਤੇ ਵਪਾਰ ਕਰਦੇ ਸੀ, ਬੌਲਦਾਂ ਤੇ ਲੱਦ ਕੇ, ਉਹ ਗੱਲ ਕਰ ਰਹੇ ਹੈ। ਇਹ ਪਹਾੜੀ ਰਸਤੇ ਦਾ ਵਾਕਫ ਕੋਈ ਨਹੀਂ ਤੇ ਰਸਤਾ ਖਰਾਬ ਹੈ, ਨਿਰਗੁਣ ਬੈਲ ਹੈ। ਬੈਲ ਹੈ ਜੋ ਪਹਾੜੀ ਰਸਤਾ ਨੇ ਦੇਖਿਆ ਨਹੀਂ ਅਜੋ। ਹਾਂਜੀ।
ਅੱਛਾ, ਬੈਲ ਮਨ ਨੂੰ ਕਿਹਾ ਬੈਲ ਹੈ।
ਹਾਂ, ਮਨ ਨੂੰ ਬੈਲ ਕਿਹਾ ਹੋਇਆ, ਮਨ ਨੂੰ ਪਤਾ ਨਹੀਂ ਨਾ ਹੈ, ਉਹ ਤਾਂ ਮਾਇਆ ਦੇ ਵਿੱਚ ਰਹਿੰਦਾ, ਦੂਏ ਰਸਤੇ ਦਾ ਪਤਾ ਨਹੀਂ ਹੈ ਉਹਨੂੰ।
ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ।
ਰਮਈਏ ਸਿਉ ਬੇਨਤੀ, ਆਪਣੇ ਮੂਲ ਨੂੰ ਬੇਨਤੀ ਕਰਦੀ ਹੈ ਬੁੱਧ ਵੀ ਤੂੰ ਮਨ ਦਾ ਤਾਂ ਇਹੋ ਜਿਹਾ ਹੀ ਕੰਮ ਹੈ, ਤਾਂ ਨਵਾਂ ਹੈ, ਇਹ ਤਾਂ ਜੋ ਟ੍ਰੇਨਡ ਨਹੀਂ ਹੈਗਾ, ਇਹਨੂੰ ਤਾਂ ਗਿਆਨ ਹੈ ਨਹੀਂ, ਇਹਦਾ ਤਾਂ ਜਨਮੇ ਮਾਇਆ 'ਚ ਹੋਇਆ ਹੋਇਆ, ਮਾਇਆ ਤੋਂ ਪਰੇ ਦਾ ਇਹਨੂੰ ਗਿਆਨ ਕੋਈ ਨਹੀਂ। ਰਮਈਏ ਨੂੰ ਕਿਹਾ ਵੀ ਤੂੰ ਲੈ ਕੇ ਆਇਆ ਮਨ ਤੇਰਾ, ਤੂੰ ਮਾਇਆ ਤੋਂ ਬਾਅਦ ਵੀ ਰਹਿਣਾ, ਤੂੰ ਜਿਹੜਾ ਗਿਆਨ ਹੈ, ਪੂੰਜੀ ਹੈ, ਜਿਹੜਾ ਲੱਦਿਆ ਬੈਲ ਦੇ ਉੱਤੇ ਮਾਲ ਪਿਛਲੇ ਜਨਮਾਂ ਦਾ, ਤੂੰ ਇਹਦੀ ਰਾਖੀ ਕਰੀ, ਕਿਤੇ ਮੂਲੇ ਗਵਾ ਨਾ ਲਵੇ ਮਨ। ਮਨ ਮਾਇਆ 'ਚ ਫਸ ਕੇ, ਔਗਣਾਂ 'ਚ ਫਸ ਕੇ ਮੂਲ ਨਾ ਗਵਾ ਲਵੇ। ਇਹਨੂੰ ਸਮਝਾ ਕੇ ਰੱਖੀ ਮੈਂ ਬੋਲਦ ਨੂੰ। ਇਹ ਜਿਹੜਾ ਸੰਸਾਰੀ ਯਾਤਰਾ ਹੈ, ਇਹਦੇ ਵਿੱਚ ਬਹੁਤ ਅਵਘਟ ਘਾਟੀਆਂ ਨੇ, ਉੱਚਾ ਨੀਵਾਂ ਥਾਂ ਹੈ, ਕਿਤੇ ਗਲਤੀ ਨਾ ਕੋਈ ਐਸੀ ਕਰ ਲਵੇ ਕਿ ਮੂਲ ਗਵਾ ਲਵੇ ਆਪਣਾ।
ਅੱਛਾ, ਰਾਖ ਰਾਖੀ ਵਾਸਤੇ ਆਇਆ ਜੀ, ਮੇਰੀ ਪੂੰਜੀ ਰਾਖ।
ਹਾਂ, ਰੱਖਣਾ।
ਅੱਛਾ, ਰਕਸ਼ਾ ਕਰੀ ਦੀ ਹੈ ਜੀ।
ਹਾਂ, ਰਕਸ਼ਾ ਕਰੀ ਹੈ।
ਕੋ ਬਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਰਹਾਉ।
ਹਉ ਬਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਕੋ ਬਣਜਾਰੋ ਰਾਮ ਕੋ, ਕੋ ਹੈ ਬਣਜਾਰੋ ਰਾਮ ਕੋ, ਕੋਈ ਰਾਮ ਦਾ ਵਪਾਰ ਕਰਨ ਵਾਲਾ ਹੈ, ਨਾਮ ਦਾ ਵਪਾਰ ਕਰਨ ਵਾਲਾ ਹੈ ਕੋਈ? ਹੋਕਾ ਦੇ ਰਿਹਾ, ਮੇਰਾ ਟਾਂਡਾ ਲਾਦਿਆ ਜਾਏ ਰੇ। ਮੇਰੇ ਟਾਂਡੇ ਦੇ ਵਿੱਚ ਜਿੰਨੇ ਮੇਰੇ ਘੋੜਿਆਂ ਤੇ ਖੱਚਰਾਂ ਤੇ ਬੋਧਾਂ ਤੇ ਮਾਲ ਲੱਦਿਆ ਹੁੰਦਾ ਸੀ, ਉਹਨੂੰ ਟਾਂਡਾ ਕਹਿੰਦੇ ਸੀ।
ਅੱਛਾ ਜੀ।
ਕਾਫਲਾ, ਮੇਰਾ ਕਾਫਲਾ ਜਿਹੜਾ ਲੱਦਿਆ ਹੋਇਆ ਹੈ, ਕੋਈ ਰਾਮ ਦਾ ਬਣਜਾਰਾ ਜੇ ਹੋਵੇ, ਮੇਰੇ ਸਾਰੇ ਤੇ ਇੱਕੋ ਹੀ ਚੀਜ਼ ਹੈ ਲੱਦੀ ਹੋਈ, ਰਾਮ ਨਾਮ ਹੀ ਲੱਦਿਆ ਹੋਇਆ ਮੇਰੇ, ਹੋਰ ਕੁਛ ਹੀ ਨਹੀਂ ਲੱਦਿਆ। ਮੇਰਾ ਟਾਂਡਾ ਲਾਦਿਆ ਜਾਏ ਰੇ। ਰਾਮ ਨਾਲ ਰਲ ਕੇ ਵਪਾਰ ਹੁੰਦਾ ਹੈ, ਜਿਹੜਾ ਨਾਮ ਦਾ ਵਪਾਰ ਹੈ, ਮਨ ਕੱਲਾ ਨਹੀਂ ਕਰਦਾ ਹੈ ਵਪਾਰ। ਕੋਈ ਲੜਕਾ ਵੇਚੀ ਲੜਕੀ ਵੇਚੇ ਕੋਏ, ਸਾਝਾ ਕਰੇ ਕਬੀਰ ਸਿਉ ਹਰ ਸਿਉ ਵਣਜ ਕਰੇ। ਹਰ ਸਿਉ ਵਣਜ ਹੁੰਦਾ ਉਹ, ਰਾਮ ਨਾਲੇ ਬਣ ਜਾਏ ਉਹ, ਰਾਮ ਦਾ ਬਣ ਜੇ, ਰਾਮ ਤੇ ਬਿਨਾਂ ਨਹੀਂ ਹੋ ਸਕਦਾ। ਰਾਮ ਸਾਰਿਆਂ ਦੇ ਅੰਦਰ ਹੈ। ਮੇਰੇ ਕੋਲ ਨਾਮ ਤਾਂ ਨਹੀਂ, ਜੇ ਕੋਈ ਗਾਹਕ ਹੈਗਾ ਤਾਂ ਆ ਜਾਓ।
ਅੱਛਾ, ਮੇਰਾ ਟਾਂਡਾ ਲਾਦਿਆ ਲਿਖਿਆ ਹੈ, ਅਜੇ ਲਾਦਿਆ ਦਾ ਮਤਲਬ ਤਾਂ ਅਜੇ ਹੈ ਨਹੀਂ, ਅਜੇ ਤਾਂ ਲੱਦ ਰਹੇ ਆ ਉਹਨੂੰ, ਹੈ ਨੀ?
ਨਹੀਂ, ਲੱਦਿਆ ਹੋਇਆ, ਲਾਦਿਆ। ਮੇਰੀ ਮਨ ਬੁੱਧੀ ਕੋਲ ਸਾਰਾ ਹੀ ਗਿਆਨ ਹੈਗਾ, ਮੇਰੇ ਹਿਰਦੇ ਸਾਰਾ ਹੀ ਗਿਆਨ ਹੈਗਾ, ਲੱਦਿਆ ਹੋਇਆ। ਕੋਈ ਜੇ ਗਾਹਕ ਹੈ ਤਾਂ ਆ ਜਾਓ,
ਅੱਛਾ, ਸੱਦਾ ਦੇ ਰਹੇ ਆ।
ਬਾਤ ਸੱਦਾ ਦਿੱਤਾ।
ਅੱਛਾ, ਇਹ ਐਂ ਲੱਗਦਾ ਵੀ ਟਾਂਡਾ ਲਾਦਿਆ ਜਾ ਰਿਹਾ, ਵੀ ਲੱਦਿਆ ਜਾ ਰਿਹਾ, ਅਜੇ ਹੈ ਨਹੀਂ ਕੋਲ।
ਮੇਰੇ ਟਾਂਡੇ ਦੇ ਉੱਤੇ ਰਾਮ ਧਨ ਲੱਦਿਆ ਹੋਇਆ, ਜੇ ਕੋਈ ਗਾਹਕ ਹੈ ਤਾਂ ਨਿਕਲੋ ਬਾਹਰ ਆ ਜਾਓ।
ਅੱਛਾ, ਜਿਵੇਂ ਖਾਲਸੇ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਭਾਈ ਲੰਗਰ ਤਿਆਰ ਹੈ, ਜਿਹਨੇ ਛਕਣਾ ਆ ਜਾਓ।
ਹਾਂ, ਛਕਣਾ ਆ ਜਾਓ।
ਠੀਕ ਹੈ, ਇਸ ਤਰ੍ਹਾਂ ਕਹਿ ਰਹੇ ਹੋ ਜੀ।
ਹਾਂਜੀ,
ਹਉ ਬਣਜਾਰੋ ਰਾਮ ਕੋ ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ।
ਆ ਗਿਆ ਨਾ ਅੱਗੇ, ਮੇਰਾ ਲੱਦਿਆ ਹੋਇਆ ਰਾਮ ਨਾਮ ਧਨ।
ਹਾਂਜੀ।
ਹਉ ਬਣਜਾਰੋ ਰਾਮ ਕੋ, ਮੈਂ ਰਾਮ ਦਾ ਬਣਜਾਰਾ, ਰਾਮ ਦੇ ਪਰਥਾਏ ਬਣਜ ਕਰਦਾ, ਚਾਕਰ ਨਾ ਰਾਮ ਦਾ। ਮੈਂ ਮਾਲਕ ਨਹੀਂ ਹੈਗਾ, ਧਨ ਮੇਰਾ ਨਹੀਂ ਹੈ, ਸੌਦਾ ਮੇਰਾ ਨਹੀਂ ਹੈ, ਸੌਦਾ ਰਾਮ ਦਾ ਹੀ ਹੈ। ਮੈਂ ਤਾਂ ਉਹਦਾ ਚਾਕਰ ਹਾਂ, ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੇ ਪਾਏ। ਮੈਂ ਉਹਦਾ ਬਣਜਾਰਾ, ਸਹਿਜ ਕਰੂੰ ਵਪਾਰ। ਮੈਂ ਵਪਾਰ ਕਾਹਦਾ ਕਰਦਾ? ਸਹਿਜ ਦਾ ਵਪਾਰ ਕਰਦਾ। ਉੱਥੇ ਤੱਕ ਦਾ ਗਿਆਨ ਦਿੰਦਾ ਜਿੱਥੇ ਤੱਕ ਦਾ ਮਨ ਟਿਕ ਜਵੇ ਜਿੱਥੇ। ਇਹ ਤੋਂ ਗਾਹਾਂ ਦਾ ਗਿਆਨ ਮੇਰੇ ਕੋਲ ਹੈ ਨਹੀਂ। ਉਹ ਬਾਕੀ ਨਾਮ ਜਿਹੜਾ ਬਾਕੀ ਵਾਲਾ ਫਿਰ ਉਹ ਦਿੰਦਾ, ਉਹ ਰਾਮ ਕੋਲ ਹੈ। ਮਨ ਬੁੱਧੀ ਕੋਲ ਗਿਆਨ ਸਹਿਜ ਤੱਕ ਦਾ ਹੈ, ਉਦੋਂ ਗਾਹਾਂ ਦਾ ਫਿਰ ਜਿਹੜਾ ਨਾਮ ਮਿਲਣਾ ਸਤਿਗੁਰ ਤੇ ਪਾਇਆ ਜਾਣਾ ਨਾਮ। ਦੋ ਪਦਾਰਥ ਤੱਕ ਦਾ ਗਿਆਨ ਸੁਣਨ ਦੇ ਉੱਤੇ ਸਮਝਣ ਦੇ ਵਿੱਚ ਦੀ ਰੇਂਜ ਵਿੱਚ ਹੈ, ਉਦੋਂ ਗਾਹਾਂ ਦਾ ਨਹੀਂ ਹੈ, ਸੁਣਨ ਸਮਝ ਤੇ ਪਰੇ ਹੈ ਉਹ। ਸਹਿਜ ਕਰੂੰ ਵਪਾਰ ਦਾ ਮਤਲਬ Gurmat ਦੇ ਵਿੱਚ ਜੋ ਲਿਖਿਆ ਹੋਇਆ ਉਹਦਾ ਹੀ ਵਪਾਰ ਕਰ ਸਕਦਾ ਮੈਂ, ਉਦੋਂ ਗਾਹਾਂ ਨਹੀਂ।
ਸਹਿਜ ਦਾ ਭਾਵ ਜਾਗਰਤ ਅਵਸਥਾ ਹੁੰਦਾ ਜੀ।
ਹਾਂ, ਜਾਗਰਤ ਅਵਸਥਾ ਤੱਕ ਦਾ ਗਿਆਨ, ਦੋ ਪਦਾਰਥਾਂ ਤੱਕ ਦਾ, ਮੁਕਤੀ ਤੱਕ, ਮੁਕਤ ਪਦਾਰਥ ਤੱਕ ਦਾ ਗਿਆਨ ਔਰ ਮੁਕਤ ਪਦਾਰਥ।
ਠੀਕ ਹੈ ਜੀ। ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ।
ਮੈਂ ਤਾਂ ਰਾਮ ਨਾਮ ਤਾਂ ਲੱਦੇ ਆਪਣੇ ਮਨ ਬੁੱਧੀ ਦੇ ਉੱਤੇ, ਸੰਸਾਰ ਨੇ ਬਿਖ ਲੱਦੀ ਹੈ, ਮਾਇਆ ਦੇ ਉਹ ਕਥਾ ਕਹਾਣੀਆਂ ਲੱਦੀਆਂ ਨੇ, ਸਿਮਰਤ ਸ਼ਾਸਤਰ ਲੱਦੇ ਨੇ, ਕਿਸੇ ਨੇ ਜੋਤਿਸ਼ ਲੱਦਿਆ ਹੋਇਆ, ਕਿਸੇ ਨੇ ਐਸਟ੍ਰੋਲੋਜੀ ਐਸਟ੍ਰੋਨੋਮੀ ਲੱਦੀ ਹੈ, ਕਿਸੇ ਨੇ ਆਯੁਰਵੈਦਿਕ ਲੱਦਿਆ ਹੋਇਆ, ਹੋਰ ਦੁਨੀਆ ਦੇ ਜਿਹੜੇ ਵੇਦ ਦੇ ਹੋਰ ਗਿਆਨ ਨੇ ਲੱਦੇ ਹੋਏ, ਉਹ ਸਾਰੀ ਬਿਖ ਹੈ, ਮਾਇਆ ਦਾ ਗਿਆਨ ਹੈ। ਹਾਂਜੀ,
ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ। ਮੋਹਿ ਜਮ ਡੰਡ ਨਾ ਲਾਗਈ ਤਜੀ ਲੈ ਸਰਬ ਜੰਜਾਲ।
ਉਹ ਜਿਹਨੂੰ ਇਹ ਕਹਿੰਦੇ ਨੇ ਨਾ ਧਰਮਰਾਜ ਕਹਿ ਲੋ ਜਾਂ ਚਿੱਤ ਗੁਪਤ ਕਹਿ ਲੋ, ਜਿਹੜਾ ਅਸੀਂ ਕੁਝ ਕਰਦੇ ਹਾਂ ਸਾਡੇ ਤੇ ਨਿਗਾਹ ਰੱਖਦਾ, ਸਾਡੇ ਉਹ ਲਿਖਦਾ ਕਰਮ।
ਚਿੱਤਰਗੁਪਤ।
ਉਹ ਕਹਿੰਦੇ ਵੀ ਮੈਂ ਤਾਂ ਹੁਣ ਉਰਵਾਰ ਪਾਰ ਕੇ ਦਾਨੀ ਆ, ਜਿਹੜਾ ਉਰਲੇ ਪਾਸੇ ਦੀਆਂ ਗੱਲਾਂ ਪਰਲੇ ਪਾਸੇ, ਪਰਲੇ ਪਾਸੇ ਦੀਆਂ ਉਰਲੇ ਪਾਸੇ ਪਾਸ ਔਨ ਕਰਦਾ ਗੱਲਾਂ, ਉਹਨੂੰ ਕਹਿੰਦੇ ਨੇ ਉਰਵਾਰ ਤੇ ਪਾਰ, ਪਾਰ ਤੇ ਉਰਵਾਰ ਜਿਹੜਾ ਸੌਦਾ ਦਿੰਦਾ ਹੈ, ਸੁਨੇਹੇ ਦਿੰਦਾ, ਮੈਸੇਜ ਦੇਣ ਵਾਲਾ। ਲਿਖ ਲੈ ਆਲ ਪਤਾਲ ਮੇਰੇ ਹੁਣ ਜਿਹੜਾ ਤੇ ਲਿਖਣਾ ਨਾ ਲੇਖਾ, ਆਲ ਪਤਾਲ ਜੋ ਮਰਜ਼ੀ ਤੇਰੀ ਲਿਖੀ ਜਾ, ਤੂੰ ਆਲ ਪਤਾਲ ਲਿਖੀ ਜਾ, ਮੈਨੂੰ ਨਹੀਂ ਜੰਮਦਾ ਡੰਡ ਹੋਣ ਲੱਗਣਾ। ਕਿਉਂ? ਮੈਂ ਹੁਕਮ ਦੇ ਵਿੱਚ ਆ, ਮੈਂ ਕਰਦਾ ਹੀ ਨਹੀਂ ਕੁਛ। ਜੇ ਜਿੰਨਾ ਚਿਰ ਮੈਂ ਮੰਨਦਾ ਸੀ ਪੁੰਨ ਪਾਪ ਕਰਦਾ, ਓਨਾ ਚਿਰ ਤੂੰ ਲਿਖ ਸਕਦਾ ਸੀ। ਹੁਣ ਤੂੰ ਮੇਰੇ ਬਾਰੇ ਕੀ ਲਿਖੇਗਾ, ਮੈਂ ਕਰਦਾ ਹੀ ਕੁਛ ਨਹੀਂ। ਜਿਹੜਾ ਕਰਦਾ ਉਹਦੇ ਖਿਲਾਫ ਲਿਖੀ ਜਾ, ਲਿਖ ਲਿਓ ਆਲ ਪਤਾਲ, ਚਾਹੇ ਮੇਰੇ ਖਿਲਾਫ ਲਿਖ ਲੈ, ਚਾਹੇ ਜਿਹਦੇ ਮਰਜ਼ੀ ਖਿਲਾਫ ਲਿਖ ਲੈ, ਪਰ ਮੈਂ ਨਹੀਂ ਕੁਛ ਕਰਦਾ। ਲਿਖ ਲਿਓ ਆਲ ਪਤਾਲ, ਹੁਣ ਤੂੰ ਆਲ ਪਤਾਲ ਲਿਖੀ ਜਾ ਆਪਣਾ ਜੋ ਕੋ ਲਿਖਣਾ। ਮੋਹਿ ਜਮ ਡੰਡ ਨਾ ਲਾਗੀ ਤਜੀਲੇ ਸਰਬ ਜੰਜਾਲ। ਆਏ ਜਿਹੜੇ ਮੈਂ ਪੁੰਨ ਪਾਪ ਦਾ ਸੀ ਨਾ, ਜੰਜਾਲ ਸਾਰਾ ਛੱਡਤਾ। ਉਹ ਮੈਂ ਕਰਿਆ ਕਰਮ, ਕਰਮ ਕਾਂਡ ਦੀ ਜਿਹੜੀ ਸੀ ਨਾ ਧਰਮ ਸਾਰੇ ਛੱਡਤੇ। ਕਰਮ ਕਾਂਡ ਦਾ ਜਿਹੜਾ ਧਰਮ ਹੈ ਪੁੰਨ ਪਾਪ ਨੂੰ ਮੰਨਣ ਵਾਲਾ, ਇਹ ਸਾਰਾ ਹੀ ਜੰਜਾਲ ਹੈ, ਇਹ ਛੱਡਤਾ ਮੈਂ। ਇਹ ਧਰਮ ਕਾਹਦਾ, ਉਹ ਤਾਂ ਜੰਜਾਲ ਹੈ। ਜੰਮਦੇ ਫਰਜ਼ ਫਸਾਉਣ ਵਾਲੇ ਧਰਮ ਨੇ ਬਨਮੱਤਾਂ, ਪੁੰਨ ਪਾਪ ਨੂੰ ਮੰਨਣ ਵਾਲੀਆਂ, ਔਰ ਦਾਨ ਪੁੰਨ ਕਰਨ ਵਾਲੀਆਂ, ਤੀਰਥ ਕਰਨ ਵਾਲੀਆਂ, ਜਪ ਤਪ ਸੰਜਮ ਨੇਮ ਧਰਮ ਕਰਨ ਵਾਲੀਆਂ, ਇਹ ਜੰਜਾਲ ਹੈ, ਧਰਮ ਨਹੀਂ ਹੈ। ਇਹ ਮੈਂ ਜੰਜਾਲ ਛੱਡ ਦਿੱਤਾ। ਤਜੀਲੇ ਸਰਬ ਜੰਜਾਲ, ਸਾਰਾ ਜੰਜਾਲ ਹੀ ਛੱਡਤਾ। ਪਹਿਲਾਂ ਸੀ ਕਰਦਾ, ਇਹਦਾ ਮਤਲਬ ਹੈ ਰਵਿਦਾਸ, ਪਹਿਲਾਂ ਜੰਜਾਲ ਵਾਲਾ ਧਰਮ ਚ ਫਸਿਆ ਹੋਇਆ ਥਾ, ਉਹ ਛੱਡ ਦਿੱਤਾ। Kabir ਵੀ ਥਾ ਪਹਿਲਾਂ ਜੰਜਾਲ ਚ ਫਸਿਆ, ਉਹਨੇ ਵੀ ਛੱਡਿਆ ਸੀ।
ਅੱਛਾ, ਆਪਾਂ ਕਹਿੰਦੇ ਇੱਧਰ ਦੀਆਂ ਗੱਲਾਂ ਉੱਧਰ ਕਰਦਾ, ਉਹ ਕੀ ਮਤਲਬ ਹੈ?
ਉੱਧਰਲਾ ਜਿਹੜਾ ਸਾਨੂੰ ਆਉਂਦਾ ਨਾ ਮੈਸੇਜ ਚਿੱਤ ਤੋਂ, ਉਧਰਲਾ ਇੱਧਰ ਆਉਂਦਾ, ਸਾਨੂੰ ਸੋਝੀ ਆਉਂਦੀ ਹੈ, ਸਾਡੀ CID ਉਧਰ ਹੁੰਦੀ ਹੈ। ਜੋ ਉਧਰੋਂ ਸਾਨੂੰ ਮੈਸੇਜ ਆਉਣਾ ਉਹ ਵੀ ਉਹੀ ਦਿੰਦਾ, ਇੱਧਰ ਸਾਡੀ CID ਵੀ ਉਧਰ ਉਹੀ ਦਿੰਦਾ।
ਸਾਡੀ ਹਰੇਕ ਗੱਲ ਉਹਨੂੰ ਪਤਾ।
ਹਾਂ, ਗਾਹਾਂ ਕਨੈਕਸ਼ਨ ਹੈ ਉਧਰ, ਉਧਰ ਪਾਸ ਆਨ ਕਰਦਾ। ਘਰ ਮਹਾਰਾਜ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ, ਗੱਲਾਂ ਸਾਤੋਂ ਉਧਰੋਂ ਲੈ ਕੇ ਇੱਧਰ ਦੇ ਦਿੰਦਾ, ਇੱਧਰੋਂ ਲੈ ਕੇ ਉਧਰ ਦੇ ਦਿੰਦਾ। ਹਾਂਜੀ।
ਜੈਸਾ ਰੰਗ ਕਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ।
ਜੈਸੇ ਰੰਗ ਕੁਸੁੰਮ ਕਾ, ਜਿਵੇਂ ਫੁੱਲ ਦਾ ਕੁਸੁਮ ਦਾ ਰੰਗ ਹੁੰਦਾ, ਕੁਸੁਮ ਤਾਂ ਉਹਨਾਂ ਨੇ ਮੰਮੇ ਦੀ ਜਗ੍ਹਾ ਕੁਸੁਮ ਮੰਮੇ ਨਾਲ ਹੁੰਦਾ, ਭੱਬੇ ਨਾਲ ਫੇਰ ਬਣਾਇਆ ਨਾ ਕੁਸੁਮ ਤਾਂ ਬਣ ਗਿਆ।
ਹਾਂ, ਵੀ ਇਹ ਪ੍ਰਾਕ੍ਰਿਤ ਦਾ ਔਰ ਪੰਜਾਬੀ ਭਾਸ਼ਾ ਦੇ ਦੋ ਰੂਪ ਲੱਗਦੇ ਹੈ ਜੀ।
ਹਾਂ, ਉਹ ਰੂਪ ਦੂਆ ਬਦਲਤਾ ਫਿਰ ਇਹਨਾਂ ਨੇ। ਜੈਸਾ ਫੁੱਲ ਦਾ ਰੰਗ ਹੁੰਦਾ, ਅਰਥ ਤਾਂ ਫੁੱਲੇ ਕਰਾਂਗੇ ਆਪਾਂ।
ਹਾਂਜੀ।
ਐਸਾ ਹੈ ਸੰਸਾਰ, ਜਿਵੇਂ ਫੁੱਲ ਦਾ ਰੰਗ ਇੱਕਦਮ ਫਿੱਕਾ ਪੈ ਜਾਂਦਾ, ਕੱਚਾ ਹੁੰਦਾ ਰੰਗ, ਐਸਾ ਸੰਸਾਰ ਹੈ, ਐਸਾ ਸਰੀਰ ਹੈ, ਜਿੰਨਾ ਚਿਰ ਆਤਮਾ ਵਿੱਚ ਹੈ ਜਦੇ ਮੁਰਝਾ ਜਾਂਦਾ, ਜਦੇ ਰੰਗ ਬਦਲ ਜਾਂਦਾ ਇਹਦਾ।
ਠੀਕ ਹੈ, ਵੀ ਚੇਤਨ ਜਦ ਵਿੱਚੋਂ ਨਿਕਲਿਆ ਜੜ ਦਾ ਜਿਹੜਾ,
ਹਾਂ, ਰੰਗੇ ਬਦਲ ਜਾਂਦਾ ਉਹਦਾ।
ਠੀਕ ਹੈ ਜੀ। ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ।
ਮੇਰੇ ਰਮਈਏ ਦਾ ਜਿਹੜਾ ਰੰਗ ਹੈ ਮਜੀਠ, ਉਹ ਪੱਕਾ, ਉਹ ਨਹੀਂ ਫਿੱਟਦਾ, ਉਹ ਜਿਉਂਦਾ ਤਿਉਂ ਰਹਿੰਦਾ। ਕਈ ਰਮਦਾਸ ਚਮਾਰ, ਰਵਿਦਾਸ ਚਮਾਰ ਕਹਿ ਰਿਹਾ। ਰਮਦਾਸ ਕਹਿੰਦੇ ਨਾ ਵੀ ਇਹ ਬ੍ਰਹਮ ਗਿਆਨ ਨਹੀਂ ਕਰਾ ਸਕਦੇ, ਬ੍ਰਹਮ ਗਿਆਨ ਕਰਕੇ ਚਮਾਰ ਕਹਿਤਾ ਵੀ ਮੈਂ ਚਮਾਰੇ ਹਾਂ। ਆ ਪਿਆ ਹੁਣ ਦੱਸੋ ਇਹ 'ਚ ਕੀ ਕਮੀ ਹੈ।
ਠੀਕ ਹੈ, ਵੀ ਜਾਤ ਪਾਤ ਦਾ ਕੋਈ ਵਿਘਨ ਨਹੀਂ ਹੈ ਬ੍ਰਹਮ ਗਿਆਨ ਚ, ਤੇ ਇਸ ਗੱਲ ਨੂੰ ਇੱਥੇ ਰਵਿਦਾਸ ਚਮਾਰ ਕਹਿ ਕੇ
ਉਹ ਕਹਿੰਦੇ ਸੀ ਨਾ ਸਿਮਰਤ ਸ਼ਾਸਤਰ ਦੀ ਗੱਲ ਨੂੰ ਝੂਠੀ ਕੀਤਾ ਵੀ ਦੇਖੋ ਨਾਮ ਨਹੀਂ ਮਿਲਦਾ ਚਮਾਰ ਨੂੰ, ਤੁਸੀਂ ਕਹਿੰਦੇ ਹੋ ਸਿਮਰਤ ਦੇ ਵਿੱਚ ਪਰਮੇਸ਼ਰ ਨੇ ਦੇਤਾ, ਸਿਮਰਤ ਝੂਠੀ ਹੈ ਤੁਹਾਡੀ, ਸਿਮਰਤ ਸ਼ਾਸਤਰ ਝੂਠੇ ਨੇ। ਜਿਹੜੀ ਕਹਾਣੀ ਆਉਂਦੀ ਹੈ ਅਸ਼ਟਕਾ ਬੱਕਰ ਦੀ, ਉਹ ਸਾਰਿਆਂ ਨੂੰ ਚਮਾਰ ਬਾਹਮਣ ਨੂੰ ਕਹਿ ਦਿੰਦਾ। ਇਹਨਾਂ ਦੇ ਆਪਣੀਆਂ ਵੀ ਕਹਾਣੀਆਂ ਹੈ ਜੀ ਨੇ।
ਠੀਕ ਹੈ, ਵੀ ਕਹਿਣ ਦਾ ਭਾਵ ਤਾਂ ਇਹੀ ਦੱਸਣਾ ਉਹ ਚਾਹੁੰਦੇ ਹੈ ਕਿ ਜਾਤ ਪਾਤ ਦਾ ਕੋਈ ਵਿਘਨ ਨਹੀਂ ਹੈ, ਪਰਮੇਸ਼ਰ ਨੇ ਮੈਨੂੰ ਬ੍ਰਹਮ ਗਿਆਨ ਬਖਸ਼ਤਾ ਹੈ ਜੀ।
ਹਾਂ, ਕੋਈ ਕਿਸੇ ਨੂੰ ਵੀ ਬਖਸ਼ ਸਕਦਾ, ਅਧਿਕਾਰੀ ਹੋਊਗਾ ਬਖਸ਼, ਉਹ ਮਿਲ ਜੂਗਾ, ਅਧਿਕਾਰੀ ਹੋਣਾ ਚਾਹੀਦਾ।
ਠੀਕ ਠੀਕ ਹੈ, ਜ਼ਰੂਰੀ ਹੈ ਵੀ ਬ੍ਰਾਹਮਣ ਨੂੰ ਹੀ ਬ੍ਰਹਮ ਗਿਆਨ ਬਖਸ਼ਿਆ ਜਾਊਗਾ।
ਬ੍ਰਹਮ ਵਿਚਾਰ ਕਰੂਗਾ ਉਹ ਬ੍ਰਾਹਮਣ।
ਠੀਕ ਹੈ ਜੀ, ਇੱਥੇ ਇਹ ਸ਼ਬਦ ਦੀ ਸਮਾਪਤੀ ਹੈ ਜੀ।
ਹਾਂਜੀ।